ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਆਪਣਾ ਅਵਿਨਾਸ਼ ਸਿੰਘ ਖਾਲਸਾ ਇਸ ਚੈਨਲ ਵਿੱਚ ਸਵਾਗਤ ਕਰਦਾ ਹਾਂ ਜੀ। ਉਮੀਦ ਹੈ ਆਪ ਨੇ ਪਿਛਲੀ ਵੀਡੀਓ ਵੀ ਦੇਖੀਆਂ ਹੋਣਗੀਆਂ, ਜਿਸ ਵਿੱਚ ਪੰਜਾਬ ਦੀਆਂ ਪੰਜਾਬੀ ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ। ਹੁਣ ਅੱਜ ਇੱਕ ਨਵੀਂ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਇਹ ਕਹਾਣੀ ਇੱਕ ਨੌਜਵਾਨ ਲੜਕੀ ਦੀ ਹੈ, ਜੋ ਆਪਣੀ ਸਿਆਣਪ ਨਾਲ ਆਪਣੇ ਪਰਿਵਾਰ ਨੂੰ ਤਰੱਕੀ ਵੱਲ ਲੈ ਜਾਂਦੀ ਹੈ। ਕਹਾਣੀ ਵਿੱਚ ਸੇਠ ਦੇ ਸੱਤ ਲੜਕੇ ਹੁੰਦੇ ਹਨ। ਛੇ ਲੜਕੇ ਜੋ ਉਹਨਾਂ ਦੀ ਸ਼ਾਦੀ ਸੇਠਾਣੀ ਨੇ ਆਪਣੀ ਪਸੰਦ ਦੀ ਲੜਕੀਆਂ ਲੱਭ ਕੇ ਕੀਤੀ ਹੁੰਦੀ ਹੈ। ਸੱਤਵੇਂ ਲੜਕੇ ਦੀ ਸ਼ਾਦੀ ਸੇਠ ਆਪਣੇ ਪਸੰਦ ਦੀ ਲੜਕੀ ਲੱਭ ਕੇ ਲਿਆਉਂਦਾ ਹੈ ਅਤੇ ਉਸ ਦੀ ਆਪਣੇ ਲੜਕੇ ਨਾਲ ਸ਼ਾਦੀ ਕਰਵਾ ਦਿੰਦਾ ਹੈ। ਕਹਾਣੀ ਵਿੱਚ ਅੱਗੇ ਚੱਲ ਕੇ ਦੇਖਦੇ ਹਾਂ ਕਿ ਲੜਕੀ ਨਾਲ ਸਵਾਲ ਜਵਾਬ ਕੀਤਾ ਜਾਂਦਾ ਹੈ ਕਿ ਸਮੇਂ ਵਿੱਚੋਂ ਸਮਾਂ ਕਿਹੜਾ ਚੰਗਾ ਹੁੰਦਾ ਹੈ। ਤਾਂ ਲੜਕੀ ਕਹਿੰਦੀ ਹੈ, ਜਿਸ ਤਰ੍ਹਾਂ ਦਾ ਵੀ ਸਮਾਂ ਬੰਦੇ ਦੇ ਉੱਤੇ ਆ ਜਾਵੇ, ਉਹੀ ਸਮਾਂ ਚੰਗਾ ਹੁੰਦਾ ਹੈ। ਜੇਕਰ ਸਾਡੇ ਕੋਲੇ ਬਹੁਤ ਧਨ ਦੌਲਤ ਹੈ ਤਾਂ ਬਹੁਤ ਚੰਗੀ ਗੱਲ ਹੈ, ਵਾਹਿਗੁਰੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਜੇਕਰ ਸਾਡੇ ਕੋਲੇ ਧਨ ਦੌਲਤ ਨਹੀਂ ਹੈ, ਅਸੀਂ ਗਰੀਬੀ ਹਾਲਤ ਵਿੱਚ ਹਾਂ, ਤਾਂ ਉਹ ਵੀ ਸਮਾਂ ਚੰਗਾ ਹੁੰਦਾ ਹੀ ਹੈ। ਇਸ ਲਈ ਅਸੀਂ ਆਪਣੀ ਸਿਆਣਪ ਨਾਲ ਆਪਣਾ ਪਰਿਵਾਰ ਅੱਗੇ ਲਿਆ ਸਕਦੇ ਹਾਂ। ਸੇਠ ਨੂੰ ਇਹ ਗੱਲ ਪਸੰਦ ਆ ਜਾਂਦੀ ਹੈ ਅਤੇ ਉਹ ਉਸ ਲੜਕੀ ਨੂੰ ਅਸ਼ੀਰਵਾਦ ਦੇ ਦਿੰਦਾ ਹੈ। ਸਮਾਂ ਆਉਣ ਤੇ ਸੇਠ ਦਾ ਕਾਰੋਬਾਰ ਹੌਲੀ ਹੌਲੀ ਗਿਰਦਾ ਗਿਰਦਾ ਬਿਲਕੁਲ ਜ਼ੀਰੋ ਹੋ ਜਾਂਦਾ ਹੈ ਅਤੇ ਉਹ ਕੰਗਾਲ ਹੋ ਜਾਂਦੇ ਹਨ। ਇੱਕ ਦਿਨ ਉਹਨਾਂ ਨੂੰ ਅਜਿਹਾ ਆ ਜਾਂਦਾ ਹੈ ਕਿ ਪਿੰਡ ਛੱਡ ਕੇ ਜਾਣਾ ਪੈਂਦਾ ਹੈ। ਰਸਤੇ ਵਿੱਚ ਉਹ ਜਾ ਰਹੇ ਹੁੰਦੇ ਹਨ ਸਾਰਾ ਪਰਿਵਾਰ, ਤਾਂ ਰਸਤੇ ਵਿੱਚ ਉਹਨਾਂ ਨੂੰ ਜਦੋਂ ਰਾਤ ਪੈ ਜਾਂਦੀ ਹੈ ਤਾਂ ਉਹ ਰਾਤ ਕੱਟਣ ਲਈ ਇੱਕ ਖਾਲੀ ਥਾਂ ਦੇ ਉੱਤੇ ਚਾਦਰ ਨੂੰ ਤਾਣ ਦਿੰਦੇ ਹਨ। ਇੱਕ ਪਾਸੇ ਸਾਰੀਆਂ ਔਰਤਾਂ ਸੌ ਜਾਂਦੀਆਂ ਹਨ ਅਤੇ ਦੂਸਰੇ ਪਾਸੇ ਦੂਸਰੇ ਸਾਰੇ ਮਰਦ ਪੁਰਸ਼ ਜੋ ਬੰਦੇ ਸੀ, ਉਹ ਸੌ ਜਾਂਦੇ ਹਨ। ਔਰਤਾਂ ਸਫ਼ਰ ਦੀਆਂ ਥੱਕੀਆਂ ਹੋਣ ਕਰਕੇ ਜਲਦੀ ਸੌ ਜਾਂਦੀਆਂ ਹਨ ਤੇ ਰਾਤ ਨੂੰ 10 ਕੁ ਵਜੇ ਸੇਠ ਆਪਣੇ ਲੜਕਿਆਂ ਨੂੰ ਉਠਾ ਕੇ ਕਹਿੰਦਾ ਹੈ ਕਿ ਆਪਾਂ ਹੁਣ ਇੱਥੋਂ ਚਲੇ ਚੱਲੀਏ, ਕਿਉਂਕਿ ਇਹਨਾਂ ਨੂੰ ਵੀ ਆਪਾਂ ਨੂੰ ਨਾਲ ਲੈ ਕੇ ਜਾਣਾ ਹੁਣ ਮੁਸ਼ਕਲ ਹੈ। ਆਪਾਂ ਆਪ ਹੀ ਕਮਾ ਕੇ ਖਾ ਸਕਦੇ ਹਾਂ, ਇਹਨਾਂ ਨੂੰ ਕੌਣ ਖਵਾਵੇਗਾ? ਇਸ ਲਈ ਸਾਰੇ ਲੜਕੇ ਵੀ ਉਸਦੇ ਮਗਰ ਹੀ ਲੱਗ ਜਾਂਦੇ ਹਨ ਅਤੇ ਉਹ ਚਲੇ ਜਾਂਦੇ ਹਨ। ਸਵੇਰੇ ਹੁੰਦੀ ਹੈ ਤਾਂ ਉੱਠਦੇ ਹਨ ਤਾਂ ਲੜਕੀਆਂ ਦੇਖਦੀਆਂ ਹਨ, ਸਾਰਾ ਕੁਛ ਉਹਨਾਂ ਕੋਲੇ ਸਾਹਮਣੇ ਆ ਜਾਂਦਾ ਹੈ, ਕਿਉਂਕਿ ਉਹ ਸੇਠ ਅਤੇ ਸਾਰੇ ਲੜਕੇ ਚਲੇ ਗਏ। ਹੁਣ ਵਾਰੀ ਆਉਂਦੀ ਹੈ ਕਿ ਆਪਾਂ ਹੁਣ ਆਪਣਾ ਅਗਲਾ ਸਫ਼ਰ ਕਿਸ ਤਰ੍ਹਾਂ ਤੈਅ ਕਰ ਸਕਦੇ ਹਾਂ। ਤਾਂ ਉਹਨਾਂ ਨੇ ਸੋਚਿਆ ਕਿ ਆਪਣੇ ਸਾਰੀਆਂ ਔਰਤਾਂ ਵਿੱਚੋਂ ਇੱਕ ਔਰਤ ਨੂੰ ਮਰਦ ਦਾ ਰੂਪ ਧਾਰ ਕੇ ਹੀ ਅੱਗੇ ਚੱਲਣਾ ਚਾਹੀਦਾ ਹੈ। ਉਹਨਾਂ ਨੇ ਸੇਠਾਣੀ ਨੂੰ, ਆਪਣੀ ਸੱਸ ਨੂੰ ਬੇਨਤੀ ਕੀਤੀ, ਪਰ ਉਹ ਨਹੀਂ ਮੰਨੀ। ਇਸ ਤਰ੍ਹਾਂ ਕਰਦੇ ਕਰਦੇ ਸਾਰੀਆਂ ਔਰਤਾਂ ਨੇ ਜਵਾਬ ਦੇ ਦਿੱਤਾ, ਲੇਕਿਨ ਸਾਰਿਆਂ ਤੋਂ ਛੋਟੀ ਔਰਤ ਜੋ ਉਹਨਾਂ ਦੀ ਸਭ ਤੋਂ ਬਾਅਦ ਵਿੱਚ ਵਿਆਹ ਕੇ ਲਿਆਂਦੀ ਗਈ ਨੂੰਹ ਸੀ, ਉਹਨੇ ਕਿਹਾ, ਚਲੋ ਠੀਕ ਹੈ, ਮੈਂ ਔਰਤ ਤੋਂ ਮਰਦ ਦਾ ਰੂਪ ਧਾਰ ਲੈਂਦੀ ਹਾਂ, ਪਰ ਤੁਸੀਂ ਮੈਨੂੰ ਹਮੇਸ਼ਾ ਮਰਦ ਵਾਲਾ ਹੀ ਮਤਲਬ ਰੁਤਬਾ ਦੇਣਾ ਹੈ ਅਤੇ ਉਸੇ ਤਰ੍ਹਾਂ ਹੀ ਸਤਿਕਾਰ ਕਰਨਾ ਹੈ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ। ਉਹਨਾਂ ਨੇ ਕਿਹਾ, ਚਲੋ ਠੀਕ ਹੈ। ਉਸਨੇ ਜੋ ਚਾਦਰ ਸੀ ਆਪਣੇ ਲੱਕ ਨਾਲ ਬੰਨ੍ਹ ਲਈ, ਸਿਰ ਦੇ ਉੱਤੇ ਪੱਗ ਦੇ ਰੂਪ ਦੇ ਵਿੱਚ ਉਸਨੇ ਆਪਣਾ ਜੋ ਸੀ ਆਪਣਾ ਪਟਕਾ ਬੰਨ੍ਹ ਲਿਆ। ਉਸੇ ਤਰੀਕੇ ਨਾਲ ਸਿਰ ਵੀ ਉਸਨੇ ਬੰਦਿਆਂ ਵਾਲੇ ਰੂਪ ਦੇ ਵਿੱਚ ਲੈ ਆਂਦਾ, ਆਪਣਾ ਪਹਿਰਾਵਾ ਵੀ ਬੰਦਿਆਂ ਵਾਲੇ ਰੂਪ ਵਿੱਚ ਲੈ ਆਂਦਾ ਅਤੇ ਉਹ ਹੁਣ ਅੱਗੇ ਚੱਲਣ ਨੂੰ ਤਿਆਰ ਹੋ ਗਏ। ਹੋਈ ਤਾਂ ਔਰਤਾਂ ਨੇ ਦੇਖਿਆ ਕਿ ਸਾਰੇ ਬੰਦੇ ਚਲੇ ਗਏ ਹਨ। ਉਹਨਾਂ ਨੇ ਹੁਣ ਇਹ ਫੈਸਲਾ ਕੀਤਾ ਕਿ ਆਪਣੇ ਵਿੱਚੋਂ ਇੱਕ ਔਰਤ ਨੂੰ ਹੁਣ ਬੰਦੇ ਦਾ ਰੂਪ ਧਾਰ ਲੈਣਾ ਚਾਹੀਦਾ ਹੈ। ਉਹਨਾਂ ਨੇ ਸਾਰਿਆਂ ਨੂੰ ਵਾਰੀ-ਵਾਰੀ ਕਿਹਾ, ਪਰ ਕੋਈ ਵੀ ਔਰਤ ਬੰਦੇ ਦਾ ਰੂਪ ਧਾਰਨ ਲਈ ਤਿਆਰ ਨਹੀਂ ਹੋਈ। ਤਾਂ ਸਭ ਤੋਂ ਛੋਟੀ ਜੋ ਉਹਨਾਂ ਦੀ ਲੜਕੀ ਸੀ, ਨੂੰਹ ਸੀ, ਉਸਨੇ ਕਿਹਾ, ਚਲੋ ਠੀਕ ਹੈ, ਮੈਂ ਬੰਦੇ ਦਾ ਰੂਪ ਧਾਰ ਲੈਂਦੀ ਹਾਂ, ਲੇਕਿਨ ਤੁਸੀਂ ਮੈਨੂੰ ਉਹੀ ਮਾਨ ਸਤਿਕਾਰ ਦਿਓਗੇ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਅਸਲ ਵਿੱਚ ਔਰਤ ਹੈ। ਉਹਨਾਂ ਨੇ ਕਿਹਾ, ਚਲੋ ਠੀਕ ਹੈ। ਉਸਨੇ ਮਰਦਾਂ ਵਾਲੇ ਕੱਪੜੇ ਪਾ ਲਏ ਅਤੇ ਉਹਨਾਂ ਨੇ ਆਪਣਾ ਰਸਤਾ ਤੈਅ ਕਰ ਲਿਆ। ਚੱਲਦੇ ਚੱਲਦੇ ਉਹ ਕਿਸੇ ਦੂਰ ਪਿੰਡ ਵਿੱਚ ਚਲੇ ਗਏ। ਉਸ ਤੋਂ ਅੱਗੇ ਉਹਨਾਂ ਨੇ ਇੱਕ ਸ਼ਹਿਰ ਵਿੱਚ ਟਿਕਾਣਾ ਬਣਾ ਲਿਆ। ਉੱਥੇ ਰਾਜੇ ਦਾ ਵਜ਼ੀਰ ਕੁਦਰਤੀ ਉਸੇ ਸਮੇਂ ਹੀ ਮਰ ਗਿਆ ਸੀ ਅਤੇ ਉੱਥੇ ਢੰਡੋਰਾ ਪਿੱਟਿਆ ਜਾ ਰਿਹਾ ਸੀ ਕਿ ਜੋ ਹੀਰੇ, ਮੋਤੀ ਅਤੇ ਜਵਾਹਰ ਤੇ ਲਾਲ ਚਾਰੇ ਚੀਜ਼ਾਂ ਨੂੰ ਅਲੱਗ-ਅਲੱਗ ਕਰ ਦਊਗਾ, ਉਹਨੂੰ ਰਾਜ ਦਾ ਨਵਾਂ ਵਜ਼ੀਰ ਬਣਾ ਦਿੱਤਾ ਜਾਊਗਾ। ਇਹ ਬੜਾ ਔਖਾ ਕੰਮ ਸੀ ਤੇ ਕਿਸੇ ਕੋਲ ਨਹੀਂ ਹੋ ਰਿਹਾ ਸੀ। ਜਦੋਂ ਉਹਨਾਂ ਔਰਤਾਂ ਨੇ ਇਹ ਸੁਣਿਆ ਤਾਂ ਸਭ ਤੋਂ ਛੋਟੀ ਲੜਕੀ ਜੋ ਮਰਦ ਬਣ ਚੁੱਕੀ ਸੀ, ਉਸਨੇ ਕਿਹਾ, ਇਹ ਕੰਮ ਮੈਂ ਕਰ ਲਵਾਂਗੀ। ਉਹ ਵੀ ਰਾਜੇ ਕੋਲੇ ਚਲੀ ਗਈ, ਲੇਕਿਨ ਬੰਦੇ ਦਾ ਰੂਪ ਹੀ ਬਣ ਕੇ ਗਈ ਹੋਈ ਸੀ। ਉਸਨੇ ਥਾਲੀ ਵਿੱਚ ਰੱਖੇ ਹੋਏ ਹੀਰੇ, ਮੋਤੀ, ਜਵਾਹਰ ਲਾਲ ਸਾਰੇ ਹੀ ਚਾਰੇ ਅਲੱਗ-ਅਲੱਗ ਕਰ ਦਿੱਤੇ, ਛਾਂਟ ਦਿੱਤੇ ਤੇ ਰਾਜੇ ਨੇ ਉਸ ਨੂੰ ਆਪਣਾ ਵਜ਼ੀਰ ਬਣਾ ਲਿਆ। ਹੁਣ ਰਾਜੇ ਦੇ ਮਨ ਵਿੱਚ ਬੇਈਮਾਨੀ ਆ ਗਈ ਕਿ ਇਸ ਕੋਲੇ ਸੱਤ ਜਨਾਨੀਆਂ ਹਨ, ਤਾਂ ਮੈਂ ਇਸ ਨੂੰ ਕਿਵੇਂ ਆਪਣੇ ਕਬਜ਼ੇ ਵਿੱਚ ਲੈ ਸਕਦਾ ਹਾਂ। ਇਸ ਲਈ ਉਸਨੇ ਕਿਹਾ ਕਿ ਆਪਣੇ ਰਾਜ ਵਿੱਚ ਇੱਕ ਰਾਤ ਨੂੰ ਰਾਖਸ਼ ਆਉਂਦਾ ਹੈ, ਉਸ ਦਾ ਤੈਨੂੰ ਸਾਹਮਣਾ ਕਰਨਾ ਪਵੇਗਾ। ਉਹ ਕਹਿੰਦਾ, ਚਲੋ ਠੀਕ ਹੈ। ਕਹਿੰਦਾ, ਰਾਖਸ਼ ਕੀ ਮੰਗਦਾ ਹੈ? ਕਹਿੰਦਾ, ਇੱਕ ਸ਼ਰਾਬ ਦਾ ਘੜਾ ਅਤੇ ਇੱਕ ਬੱਕਰੇ ਨੂੰ ਉਹ ਰੋਜ਼ ਖਾ ਜਾਂਦਾ ਹੈ ਅਤੇ ਜੇਕਰ ਬੰਦਾ ਵੀ ਉਸਦੇ ਨਜ਼ਰ ਆ ਜਾਵੇ ਤਾਂ ਬੰਦੇ ਨੂੰ ਵੀ ਖਾ ਜਾਂਦਾ ਹੈ। ਤਾਂ ਉਸਨੇ ਕਿਹਾ, ਠੀਕ ਹੈ, ਮੈਨੂੰ ਇੰਝ ਕਰੋ, ਬੱਕਰੇ ਦੀ ਥਾਂ 'ਤੇ ਇੱਕ ਕੁੱਤਾ ਦੇ ਦਿਓ ਅਤੇ ਸ਼ਰਾਬ ਦੇ ਘੜੇ ਦੀ ਥਾਂ 'ਤੇ ਇੱਕ ਪੂਰਾ ਘੜਾ ਬਾਥਰੂਮ ਪਿਸ਼ਾਬ ਦਾ ਭਰ ਦਿਓ। ਉਹਨਾਂ ਨੇ ਉਸੇ ਤਰ੍ਹਾਂ ਕੀਤਾ ਤੇ ਉਸ ਜਿੱਥੇ ਰਾਖਸ਼ ਰਾਤ ਨੂੰ ਆਉਂਦਾ ਸੀਗਾ, ਅਲੱਗ ਸੁੰਨੇ ਥਾਂ ਦੇ ਵਿੱਚ ਉੱਥੇ ਇੱਕ ਕਮਰਾ ਸੀ, ਕਮਰੇ ਵਿੱਚ ਰੱਖ ਦਿੱਤਾ।
ਲੜਕੀ ਜੋ ਮਰਦ ਬਣੀ ਸੀ, ਹੁਣ ਵਜ਼ੀਰ ਬਣ ਚੁੱਕੀ ਸੀ। ਉਸ ਨੇ ਆਪਣੀ ਤਲਵਾਰ, ਜੋ ਸਭ ਤੋਂ ਤੇਜ਼ ਤਲਵਾਰ ਸੀ, ਉਸਨੇ ਆਪਣੇ ਨਾਲ ਰੱਖ ਲਈ ਅਤੇ ਦਾਅ ਦੇ ਉੱਤੇ ਬੈਠ ਗਈ। ਜਦੋਂ ਰਾਤ ਦੇ 12 ਵਜੇ ਹਨੇਰੀ ਆਈ, ਹਨੇਰੀ ਦੇ ਪਿੱਛੇ ਰਾਖਸ਼ ਵੀ ਆ ਗਿਆ। ਰਾਖਸ਼ ਨੇ ਸੋਚਿਆ, ਅੱਜ ਪਹਿਲਾਂ ਮੈਂ ਬੱਕਰੇ ਨੂੰ ਖਾਂਦਾ ਹਾਂ। ਜਦੋਂ ਉਹ ਬੱਕਰੇ ਨੂੰ ਖਾਣ ਲਈ ਅੱਗੇ ਗਿਆ ਤਾਂ ਕੁੱਤਾ ਸੀ, ਕੁੱਤਾ ਅੱਗੋਂ ਆਪਣੇ ਰੂਪ ਵਿੱਚ ਹੀ ਭੌਂਕ ਉੱਠਿਆ। ਰਾਖਸ਼ ਨੂੰ ਬੜਾ ਗੁੱਸਾ ਆਇਆ ਅਤੇ ਉਸਨੇ ਹੁਣ ਕਿਹਾ, ਚਲੋ ਸ਼ਰਾਬ ਪੀਂਦਾ ਹਾਂ। ਜਦੋਂ ਉਸਨੇ ਘੜੇ ਨੂੰ ਮੂੰਹ ਲਾਇਆ ਤਾਂ ਸ਼ਰਾਬ ਦੀ ਥਾਂ 'ਤੇ ਉਹ ਤਾਂ ਪਸ਼ੂਆਂ ਦਾ ਪਿਸ਼ਾਬ ਸੀ। ਹੁਣ ਰਾਖਸ਼ ਬਹੁਤ ਹੀ ਗੁੱਸੇ 'ਚ ਆ ਚੁੱਕਿਆ ਸੀ। ਉਸਨੇ ਬੰਦੇ ਨੂੰ ਦੇਖਿਆ ਕਿ ਜੋ ਇੱਥੇ ਪਹਿਰੇਦਾਰ ਹੈ, ਉਸ ਨੂੰ ਮੈਂ ਦੇਖਦਾ ਹਾਂ। ਉਸ ਨੂੰ ਖਾਣ ਲਈ ਅੱਗੇ ਵਧਿਆ ਤਾਂ ਉਸਨੇ ਬੜੀ ਜ਼ੋਰ ਨਾਲ ਤਲਵਾਰ ਨਾਲ ਉਸਦਾ ਇੱਕ ਬਾਂਹ ਦਾ ਹਿੱਸਾ ਸੀ ਕੱਟ ਦਿੱਤਾ। ਉਸਦੀ ਬਾਜੂ ਕੱਟੀ ਗਈ। ਰਾਖਸ਼ ਬੁਰੇ ਹਾਲ, ਬੁਰੇ ਹਾਲ ਅਨੁਸਾਰ ਹੁਣ ਭੱਜਣ ਲਈ ਤਿਆਰ ਹੋ ਰਿਹਾ ਸੀ। ਤਾਂ ਉਸਨੇ ਕਿਹਾ, ਭੱਜ ਨਾ, ਹੁਣ ਤੇਰੀ ਮੌਤ ਪੱਕੀ ਹੈ। ਰਾਖਸ਼ ਕਹਿੰਦਾ, ਮੈਂ ਬਹੁਤ ਉੱਚੇ ਇੱਕ ਖੂਹ ਦੇ ਵਿੱਚ ਰਹਿੰਦਾ ਹਾਂ, ਜੇਕਰ ਕਦੇ ਤੈਨੂੰ ਕੋਈ ਲੋੜ ਪੈ ਜਾਵੇ ਤਾਂ ਤੂੰ ਆ ਜਾਵੀਂ, ਪਰ ਅੱਜ ਮੇਰੀ ਜਾਨ ਬਖਸ਼ ਦੇ। ਤਾਂ ਅੱਜ ਮੇਰੀ ਜਾਨ ਬਖਸ਼ਣ ਦੇ ਬਦਲੇ ਤੈਨੂੰ ਜਦੋਂ ਵੀ ਕੋਈ ਲੋੜ ਪਈ, ਮੈਂ ਤੇਰੀ ਮੰਗ ਪੂਰੀ ਕਰਾਂਗਾ। ਰਾਖਸ਼ ਉੱਥੋਂ ਚਲਾ ਗਿਆ। ਉਸ ਵਜ਼ੀਰ ਨੇ ਉਸ ਨੂੰ ਛੱਡ ਦਿੱਤਾ। ਹੁਣ ਵਜ਼ੀਰ ਰਾਤ ਨੂੰ ਮਹਿਲ ਵਿੱਚ ਵਾਪਸ ਆ ਗਿਆ ਅਤੇ ਰਾਜਾ ਖੁਸ਼ ਹੋ ਰਿਹਾ ਸੀ ਕਿ ਹੁਣ ਵਜ਼ੀਰ ਨੂੰ ਵੀ ਉਹ ਰਾਖਸ਼ ਖਾ ਗਿਆ ਹੋਣਾ ਹੈ, ਲੇਕਿਨ ਇਹ ਹੋਇਆ ਨਹੀਂ ਸੀ। ਸਵੇਰੇ ਦੇਖਿਆ ਤਾਂ ਵਜ਼ੀਰ ਜਿਉਂਦਾ ਸੀ ਅਤੇ ਰਾਜਾ ਹੈਰਾਨ ਹੋਇਆ ਕਿ ਇਹ ਕਿਸ ਤਰ੍ਹਾਂ ਬਚ ਗਿਆ। ਚਲੋ ਜੋ ਵੀ ਹੋਇਆ ਠੀਕ ਹੀ ਹੋਇਆ, ਲੇਕਿਨ ਰਾਖਸ਼ ਦੇ ਹੱਥ ਦੇ ਉੱਤੇ ਜੋ ਉਸਨੇ ਹੱਥ ਕੱਟ ਲਿਆ ਸੀਗਾ, ਉਸ ਦੇ ਵਿੱਚ ਕੜਾ ਪਾਇਆ ਹੋਇਆ ਸੀਗਾ। ਉਸਨੇ ਉਹ ਕੜਾ ਆਪਣੀ ਸੱਸ ਨੂੰ ਦੇ ਦਿੱਤਾ ਕਿ ਉਹ ਜੋ ਬਹੁਤ ਹੀ ਚਮਕ ਰਿਹਾ ਸੀ ਅਤੇ ਉਸ ਦੇ ਉੱਤੇ ਹੀਰੇ ਮੋਤੀ ਉਸ ਤਰੀਕੇ ਨਾਲ ਲੱਗੇ ਹੋਏ ਸਨ ਕਿ ਉਹ ਕੜਾ ਹੋਰ ਕਿਸੇ ਕੋਲੇ ਵੀ ਨਹੀਂ ਸੀ। ਹੁਣ ਨੌਕਰਾਣੀ ਜੋ ਰਾਜੇ ਦੇ ਘਰ ਵੀ ਕੰਮ ਕਰਦੀ ਸੀ, ਉਸਨੇ ਉਸ ਦੇ ਘਰ ਜਾ ਕੇ ਦੇਖਿਆ ਤਾਂ ਸੇਠਾਣੀ ਦੇ ਹੱਥ ਵਿੱਚ ਬਹੁਤ ਸੁੰਦਰ ਕੜਾ ਪਾਇਆ ਹੋਇਆ ਸੀ। ਉਹੀ ਕੜਾ ਉਹਨੇ ਦੇਖ ਕੇ ਰਾਣੀ ਦੇ ਕੋਲੇ ਜਾ ਕੇ ਇਹ ਦੱਸ ਦਿੱਤਾ ਕਿ ਤੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਨਵੇਂ ਵਜ਼ੀਰ ਦੀ ਜੋ ਘਰਵਾਲੀ ਹੈ, ਵੱਡੀ ਸੇਠਾਣੀ ਬਣੀ ਹੋਈ ਸੀ ਉਹ, ਉਹਦੇ ਕੋਲੇ ਬਹੁਤ ਸੁੰਦਰ ਕੜਾ ਹੈ। ਰਾਤ ਨੂੰ ਰਾਜਾ ਜਦੋਂ ਵਾਪਸ ਆਇਆ ਤਾਂ ਰਾਣੀ ਨੇ ਕਿਹਾ ਕਿ ਮੈਨੂੰ ਉਸ ਤਰੀਕੇ ਦਾ ਹੀ ਕੜਾ ਚਾਹੀਦਾ ਹੈ ਜਿਸ ਤਰੀਕੇ ਦਾ ਕੜਾ ਉਸ ਵਜ਼ੀਰ ਦੀ ਘਰਵਾਲੀ ਕੋਲੇ ਹੈ। ਹੁਣ ਰਾਜਾ ਫਸ ਚੁੱਕਿਆ ਸੀ, ਕੀ ਕਰਦਾ? ਉਸਨੇ ਵਜ਼ੀਰ ਨੂੰ ਸੱਦਿਆ ਅਤੇ ਕਿਹਾ ਕਿ ਤੂੰ ਜਾ ਅਤੇ ਮੈਨੂੰ ਉਹੇ ਜਿਹੇ ਪੰਜ ਕੜੇ ਹੋਰ ਲਿਆ ਕੇ ਦੇ ਜਿਸ ਤਰੀਕੇ ਦਾ ਕੜਾ ਤੇਰੀ ਘਰਵਾਲੀ ਕੋਲੇ ਹੈ। ਉਹ ਹੈਰਾਨ ਪਰੇਸ਼ਾਨ ਹੋ ਗਿਆ। ਉਸਨੂੰ ਪਤਾ ਸੀ ਕਿ ਇਹ ਕੜਾ ਰਾਖਸ਼ ਦਾ ਹੈ ਅਤੇ ਇਹ ਮਿਲਣਾ ਮੁਸ਼ਕਲ ਹੈ। ਫਿਰ ਵੀ ਉਸਨੇ ਕਿਹਾ, ਠੀਕ ਹੈ ਰਾਜਨ, ਮੈਂ ਲੈ ਕੇ ਆਵਾਂਗਾ, ਲੇਕਿਨ ਮੇਰੀ ਸ਼ਰਤ ਹੈ ਕਿ ਮੇਰੇ ਬਾਅਦ ਮੇਰੀਆਂ ਜੋ ਵੀ ਜਨਾਨੀਆਂ ਹਨ, ਉਹਨਾਂ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਹਾਨੀ ਦਾ ਪਹੁੰਚਾਉਣ ਦਾ ਕਿਸੇ ਕੋਲੇ ਵੀ ਕੋਈ ਅਧਿਕਾਰ ਨਹੀਂ ਹੋਵੇਗਾ। ਮੈਨੂੰ ਘੱਟੋ ਘੱਟ 2 ਮਹੀਨੇ ਲੱਗਣਗੇ ਅਤੇ ਮੈਂ ਇਸ ਨੂੰ ਵਾਪਸ ਕੜੇ ਦੇ ਰੂਪ ਵਿੱਚ ਲੈ ਕੇ ਆਵਾਂਗਾ। ਵਜ਼ੀਰ ਇੱਕ ਬਹੁਤ ਹੀ ਤੇਜ਼ ਘੋੜੇ ਦੇ ਉੱਤੇ ਬੈਠ ਕੇ ਆਪਣੇ ਸਫ਼ਰ ਦੀ ਤਿਆਰੀ ਕਰਕੇ ਚੱਲ ਪਿਆ। ਉਸਨੇ 2 ਮਹੀਨੇ ਦਾ ਸਮਾਂ ਮੰਗਿਆ ਸੀ। ਉਸ ਨੂੰ ਪਤਾ ਸੀ ਕਿ ਉਸ ਰਾਖਸ਼ ਨੇ ਉਸ ਪਹਾੜ ਦੇ ਉੱਤੇ ਬਹੁਤ ਵੱਡੇ ਖੂਹ ਦੀ ਜ਼ਿਕਰ ਕੀਤਾ ਸੀ। ਉਹ ਉਸ ਖੂਹ ਦਾ ਪਿੱਛਾ ਕਰਨ ਲਈ ਉੱਥੋਂ ਚੱਲ ਪਿਆ ਸੀ। ਹੁਣ ਹੋਇਆ ਕੀ ਕਿ ਰਸਤੇ ਵਿੱਚ ਚਲਦੇ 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 ਉਸ ਨੂੰ ਇੱਕ ਥਾਂ ਦੇ ਉੱਤੇ ਰਾਤ ਪੈ ਗਈ। ਰਾਤ ਪਈ ਤਾਂ ਉਸ ਨੇ ਉੱਥੇ ਦੇਖਿਆ ਕਿ ਚਲੋ ਅੱਜ ਇੱਥੇ ਹੀ ਟਿਕਾਣਾ ਕਰ ਲੈਂਦੇ ਹਾਂ। ਰਾਤ ਜਦੋਂ ਪਈ, ਉਹ ਉੱਥੇ ਟਿਕਾਣਾ ਪਾ ਕੇ ਆਪਣੇ ਘੋੜੇ ਨੂੰ ਬੰਨ੍ਹ ਕੇ ਅਤੇ ਉੱਥੇ ਹੀ ਪੈ ਗਿਆ। ਤਾਂ ਉਸਨੇ ਦੇਖਿਆ ਕਿ ਪਿੰਡ ਦੇ ਕੁਝ ਲੋਕ ਰਾਤ ਨੂੰ ਹੀ ਇੱਕ ਸ਼ਵ ਯਾਤਰਾ ਲੈ ਕੇ ਆ ਰਹੇ ਹਨ। ਉਹ ਕਹਿਣ ਲੱਗਿਆ, ਭਲੇ ਲੋਕੋ, ਰਾਤ ਨੂੰ ਤਾਂ ਕਦੇ ਵੀ ਸ਼ਵ ਯਾਤਰਾ ਨਹੀਂ ਲੈ ਕੇ ਜਾਂਦੇ ਅਤੇ ਮੁਰਦੇ ਨੂੰ ਘਰੇ ਰੱਖਿਆ ਜਾਂਦਾ ਹੈ ਅਤੇ ਦਿਨ ਸਵੇਰੇ ਹੀ ਤੁਸੀਂ ਇਸ ਦਾ ਸੰਸਕਾਰ ਕਰ ਸਕਦੇ ਹੋ। ਅਤੇ ਪਿੰਡ ਦੇ ਲੋਕਾਂ ਨੇ ਕਿਹਾ, ਨਹੀਂ, ਅਸੀਂ ਇਸ ਨੂੰ ਰਾਤ ਨੂੰ ਹੀ ਸੰਸਕਾਰ ਕਰਾਂਗੇ। ਜੇਕਰ ਅਸੀਂ ਇਸ ਨੂੰ ਘਰ ਰੱਖ ਲਿਆ ਤਾਂ ਇੱਥੇ ਇੱਕ ਬਹੁਤ ਹੀ ਖਤਰਨਾਕ ਰਾਖਸ਼ਣੀ ਰਹਿੰਦੀ ਹੈ, ਉਹ ਇਸ ਬੱਚੇ ਨੂੰ ਵੀ ਖਾ ਜਾਣਾ ਹੈ ਅਤੇ ਪਰਿਵਾਰ 'ਤੇ ਵੀ ਹਮਲਾ ਕਰ ਦੇਣਾ ਹੈ, ਇਸ ਲਈ ਇਸ ਨੂੰ ਅਸੀਂ ਨਹੀਂ ਰੱਖ ਸਕਦੇ। ਉਹਨਾਂ ਨੇ ਉਸੇ ਤਰ੍ਹਾਂ ਫਿਰ ਲੈ ਕੇ ਜਾਣ ਦੀ ਜਿੱਦ ਕੀਤੀ ਤਾਂ ਉਸਨੇ ਕਿਹਾ, ਤੁਸੀਂ ਬੇਫਿਕਰ ਹੋ ਜਾਓ, ਇਹ ਜੋ ਸ਼ਵ ਹੈ, ਲੜਕੇ ਦਾ ਸ਼ਵ ਹੈ, ਇੱਥੇ ਰੱਖ ਦਿਓ, ਲਾਸ਼ ਮੇਰੇ ਕੋਲ ਪਈ ਰਹਿਣੀ ਹੈ, ਤੁਸੀਂ ਘਰ ਚਲੇ ਜਾਓ, ਸਵੇਰੇ ਸੰਸਕਾਰ ਕਰ ਦੇਣਾ ਇਸ ਦਾ। ਉਹਨਾਂ ਨੇ ਮੰਨਣਾ ਤਾਂ ਨਹੀਂ ਸੀ, ਪਰ ਚਲੋ ਪਿੰਡ ਦੇ ਕੁਝ ਲੋਕ ਇਹੋ ਜਿਹੇ ਵੀ ਸੀ ਜੋ ਸਿਆਣੇ ਸੀ। ਉਹਨਾਂ ਨੇ ਕਿਹਾ, ਚਲੋ ਆਪਾਂ ਮੰਨ ਲੈਂਦੇ ਹਾਂ, ਆਪਾਂ ਨੂੰ ਕੀ ਡਰ ਹੈ, ਇਹ ਤਾਂ ਇੱਥੇ ਹੀ ਰਹੂਗੀ ਲਾਸ਼ ਤਾਂ। ਉਹ ਸਾਰੇ ਉਸ ਲਾਸ਼ ਨੂੰ ਉੱਥੇ ਰੱਖ ਕੇ ਅੱਗੇ ਚਲੇ ਜਾਂਦੇ ਹਨ ਆਪਦੇ ਘਰ ਵਾਪਸ, ਅਤੇ ਉਹ ਤਾਂ ਪਹਿਰਾ ਦੇਣ ਲਈ ਉੱਥੇ ਬੈਠ ਜਾਂਦਾ ਹੈ। ਹੁਣ ਰਾਤ ਨੂੰ ਜਦੋਂ ਉਸ ਲਾਸ਼ ਨੂੰ ਖਾਣ ਵਾਸਤੇ ਰਾਖਸ਼ਣੀ ਆਈ ਤਾਂ ਉਹ ਵੀ ਦਾਅ ਦੇ ਉੱਤੇ ਬੈਠ ਗਿਆ। ਜੋ ਵਜ਼ੀਰ ਸੀ ਉਸਨੇ ਤਲਵਾਰ ਕੱਢ ਲਈ ਅਤੇ ਜਿਵੇਂ ਹੀ ਉਸਨੇ ਉਸ ਨੂੰ ਜਿੰਦਾ ਕਰਕੇ ਉਸ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਰਾਖਸ਼ਣੀ ਨੇ ਉਸ ਲੜਕੇ ਨੂੰ ਜਿੰਦਾ ਕਰ ਲਿਆ ਅਤੇ ਉਸ ਨਾਲ ਗੱਲਾਂ ਕਰ ਰਹੀ ਸੀ, ਉਸਦਾ ਘਰ-ਬਾਰ ਪੁੱਛ ਰਹੀ ਸੀ। ਤਾਂ ਉਸਨੇ ਮੌਕਾ ਪਾ ਕੇ ਉਸ ਰਾਖਸ਼ਣੀ 'ਤੇ ਹਮਲਾ ਕਰ ਦਿੱਤਾ ਅਤੇ ਉਸਦਾ ਇੱਕ ਸੱਜੀ ਲੱਤ ਦਾ ਜੋ ਵਾਰ ਸੀ ਇੰਨਾ ਭਿਆਨਕ ਸੀ ਕਿ ਉਸਦੀ ਲੱਤ ਕੱਟ ਦਿੱਤੀ।
ਰਾਖਸ਼ਣੀ ਅਚਾਨਕ ਇਸ ਹਮਲੇ ਤੇ ਅਣਜਾਣ ਸੀ, ਉਹ ਤਾਂ ਬਹੁਤ ਬੁਰੀ ਤਰ੍ਹਾਂ ਪਿੱਛੇ ਹਟ ਗਈ ਅਤੇ ਉਸ ਦਾ ਬੁਰਾ ਹਾਲ ਹੋ ਗਿਆ। ਉਹ ਕਹਿੰਦੀ, ਤੂੰ ਕੌਣ ਹੈ? ਉਹ ਕਹਿੰਦਾ, ਹੁਣ ਅੱਜ ਮੈਂ ਤੈਨੂੰ ਮਾਰ ਦੇਣਾ ਹੈ, ਤੂੰ ਪਿੰਡ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਹੈ। ਉਹ ਮਾਫੀ ਮੰਗਣ ਲੱਗ ਗਈ ਕਿ ਮੇਰੀ ਜਾਨ ਬਖਸ਼ ਦੇ, ਮੈਂ ਅੱਜ ਤੋਂ ਬਾਅਦ ਇਸ ਪਿੰਡ ਦਾ ਕੀ ਕਿਸੇ ਹੋਰ ਪਿੰਡ ਵੀ ਨਹੀਂ ਜਾਵਾਂਗੀ ਅਤੇ ਅੱਜ ਮੇਰੀ ਜਾਨ ਬਖਸ਼ ਦੇ। ਤਾਂ ਉਹ ਕਹਿੰਦਾ, ਚਲੋ ਠੀਕ ਹੈ, ਤੂੰ ਜਾ ਸਕਦੀ ਹੈ। ਰਾਖਸ਼ਣੀ ਨੇ ਇੱਕ ਹੋਰ ਗੱਲ ਕਹਿ ਦਿੱਤੀ ਕਿ ਤੂੰ ਜਾਂਦਾ ਜਾਂਦਾ ਤੂੰ ਮੇਰੀ ਲੜਕੀ ਦਾ ਵੀ ਡੋਲਾ ਲੈ ਕੇ ਜਾਵੀਂ, ਉਸ ਦੇ ਨਾਲ ਸ਼ਾਦੀ ਕਰਕੇ ਜਾਵੀਂ, ਤੂੰ ਬਹੁਤ ਹੀ ਤਾਕਤਵਰ ਅਤੇ ਬਲਵਾਨ ਜਾਪਦਾ ਹੈ। ਉਹ ਕਹਿੰਦਾ, ਚਲੋ ਠੀਕ ਹੈ। ਉਸਨੇ ਆਪਣਾ ਰਾਖਸ਼ਣੀ ਨੇ ਟਿਕਾਣਾ ਦੱਸ ਦਿੱਤਾ ਕਿ ਮੈਂ ਉਸ ਪਿੱਪਲ ਦੇ ਥੱਲੇ ਇੱਕ ਗੁਫਾ ਹੈ, ਉੱਥੇ ਰਹਿੰਦੀ ਹਾਂ। ਕਹਿੰਦਾ, ਚਲੋ ਠੀਕ ਹੈ। ਸਵੇਰੇ ਜਦੋਂ ਹੋਈ ਤਾਂ ਉਹ ਪਿੰਡ ਦੇ ਲੋਕ ਫਿਰ ਰੋਂਦੇ ਕੁਰਲਾਉਂਦੇ ਆਏ ਅਤੇ ਉਹਨਾਂ ਨੇ ਦੇਖਿਆ ਕਿ ਉੱਥੇ ਹੁਣ ਇੱਕ ਨਹੀਂ ਦੋ ਬੰਦੇ ਬੈਠੇ ਹਨ ਅਤੇ ਗੱਲਾਂ ਕਰ ਰਹੇ ਹਨ। ਜਦੋਂ ਉਹ ਕੋਲੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਸਾਡਾ ਮੁੰਡਾ ਤਾਂ ਜਿਉਂਦਾ ਬੈਠਾ ਹੈ ਅਤੇ ਗੱਲਾਂ ਕਰ ਰਿਹਾ ਹੈ। ਉਹ ਬੜੇ ਖੁਸ਼ ਹੋਏ। ਉਹਨਾਂ ਨੇ ਸਾਰੀ ਗੱਲਬਾਤ ਦੱਸੀ ਤਾਂ ਉਹਨਾਂ ਨੇ ਕਿਹਾ, ਤੂੰ ਬਹੁਤ ਬਹਾਦਰ ਹੈ, ਇਸ ਲਈ ਉਸ ਲੜਕੇ ਦੀ ਇੱਕ ਭੈਣ ਸੀ, ਉਸ ਦੀ ਸ਼ਾਦੀ ਹੁਣ ਅਸੀਂ ਤੇਰੇ ਨਾਲ ਕਰ ਦੇਣੀ ਹੈ ਅਤੇ ਤੂੰ ਜਾਂਦਾ ਹੋਇਆ ਰਸਤਾ ਜੋ ਵਾਪਸ ਆਵੇਂਗਾ ਤਾਂ ਸਾਡੀ ਲੜਕੀ ਦਾ ਵੀ ਤੇਰੇ ਨਾਲ ਅਸੀਂ ਰਿਸ਼ਤਾ ਕਰਕੇ ਤੋਰ ਦੇਣਾ ਹੈ। ਹੁਣ ਉਹ ਆਪਣੇ ਸਫ਼ਰ 'ਤੇ ਅੱਗੇ ਚੱਲ ਪਿਆ, ਕਿਉਂਕਿ ਉਸਨੇ ਤਾਂ ਉਸ ਰਾਖਸ਼ ਕੋਲੇ ਪਹੁੰਚਣਾ ਸੀ। ਕਰਦੇ ਕਰਦੇ ਉਸ ਨੂੰ ਇੱਕ ਮਹੀਨਾ ਲੱਗ ਗਿਆ। ਰਸਤੇ ਵਿੱਚ ਬਹੁਤ ਥਾਵਾਂ ਦੇ ਉੱਤੇ ਉਤਾਰ ਚੜ੍ਹਾਅ ਆਏ, ਲੇਕਿਨ ਉਹ ਖੂਹ ਕੋਲੇ ਪਹੁੰਚ ਗਿਆ। ਜਦੋਂ ਉਹਨੇ ਜਾ ਕੇ ਦੇਖਿਆ ਤਾਂ ਉੱਥੇ ਇੱਕ ਖੂਹ ਦੇ ਉੱਤੇ ਲੜਕੀ ਬੈਠੀ ਹੋਈ ਸੀ, ਜੋ ਪਹਿਲਾਂ ਉਸ ਨੂੰ ਦੇਖ ਕੇ ਹੱਸ ਪਈ ਅਤੇ ਬਾਅਦ ਵਿੱਚ ਰੋਣ ਲੱਗ ਪਈ। ਹੁਣ ਉਸਨੇ ਜਾ ਕੇ ਪੁੱਛਿਆ ਕਿ ਤੂੰ ਪਹਿਲਾਂ ਹੱਸੀ ਫਿਰ ਰੋਈ, ਕੀ ਗੱਲ ਹੈ? ਤਾਂ ਲੜਕੀ ਨੇ ਕਿਹਾ ਕਿ ਮੈਂ ਬੰਦਾ ਬਹੁਤ ਬਹੁਤ ਟਾਈਮ ਤੋਂ ਬਾਅਦ ਦੇਖਿਆ ਹੈ, ਕਦੇ ਬੰਦਾ ਨਹੀਂ ਦੇਖਿਆ ਸੀ, ਤੇ ਰੋਈ ਮੈਂ ਇਸ ਕਰਕੇ ਕਿ ਹੁਣ ਹੀ ਮੇਰਾ ਪਿਤਾ ਆਵੇਗਾ ਤੇ ਤੈਨੂੰ ਖਾ ਜਾਵੇਗਾ। ਉਹ ਕਹਿੰਦਾ, ਤੈਨੂੰ ਇਸ ਗੱਲ ਦਾ ਡਰ ਨਹੀਂ, ਮੈਂ ਆਪੇ ਸੰਭਾਲ ਲਵਾਂਗਾ। ਤਾਂ ਠੀਕ ਹੈ। ਕਹਿੰਦਾ, ਇੱਕ ਵਾਰੀ ਤੂੰ ਮੈਨੂੰ ਇੱਥੇ ਕਿਸੇ ਤਰੀਕੇ ਨਾਲ ਛੁਪਾ ਦੇ। ਉਸਨੇ ਉਸ ਨੂੰ ਮੱਖੀ ਬਣਾ ਦਿੱਤਾ ਅਤੇ ਉੱਥੇ ਹੀ ਬਿਠਾ ਦਿੱਤਾ। ਰਾਖਸ਼ ਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਖੂਹ ਦੇ 'ਤੇ ਕੋਈ ਬੰਦਾ ਆਇਆ ਹੈ ਤਾਂ ਉਹ ਵਾਪਸ ਵਾਪਸ ਮੁੜ ਆਇਆ। ਉਹਨੇ ਆ ਕੇ ਕਿਹਾ ਕਿ ਇੱਥੇ ਕੋਈ ਬੰਦਾ ਆਇਆ ਹੈ। ਉਹ ਕਹਿੰਦਾ, ਨਹੀਂ, ਕੋਈ ਬੰਦਾ ਨਹੀਂ ਆਇਆ ਹੈ, ਲੜਕੀ ਨੇ ਜਵਾਬ ਦੇ ਦਿੱਤਾ। ਉਹ ਕਹਿੰਦਾ, ਤੂੰ ਮੈਨੂੰ ਹੀ ਖਾ ਲੈ, ਤੈਨੂੰ ਮੇਰੇ ਵਿੱਚੋਂ ਹੀ ਇਹ ਆ ਰਿਹਾ ਹੋਣਾ ਹੈ। ਕਹਿੰਦਾ, ਨਹੀਂ। ਉਹ ਰਾਖਸ਼ ਫਿਰ ਚਲਾ ਗਿਆ। ਲੜਕੀ ਨੇ ਫਿਰ ਉਸ ਨੂੰ ਮੱਖੀ ਤੋਂ ਬੰਦਾ ਬਣਾ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਕਹਿੰਦਾ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਉਹਨੇ ਸਾਰੀ ਗੱਲ ਦੱਸ ਦਿੱਤੀ। ਉਹ ਕਹਿੰਦਾ, ਮੈਂ ਕੜਾ ਲੈਣ ਵਾਸਤੇ ਆਇਆ ਹਾਂ। ਤਾਂ ਲੜਕੀ ਨੇ ਕਿਹਾ ਕਿ ਆਹ ਖੁੰਡੀ ਹੈ, ਇਹ ਖੁੰਡੀ ਨਾਲ ਬਹੁਤ ਸਾਰੇ ਕੜੇ ਬਣ ਜਾਂਦੇ ਹਨ, ਤਾਂ ਜਦੋਂ ਉਹ ਰਾਖਸ਼ ਵਾਪਸ ਆਏਗਾ ਤੂੰ ਉਸ ਤੋਂ ਖੁੰਡੀ ਮੰਗ ਲਈਂ। ਉਸਨੇ ਉਸੇ ਤਰ੍ਹਾਂ ਹੀ ਕੀਤਾ।
ਰਾਖਸ਼ ਫਿਰ ਵਾਪਸ ਆਇਆ, ਲੇਕਿਨ ਹੁਣ ਉਸ ਨੂੰ ਮੱਖੀ ਨਹੀਂ ਬਣਾਇਆ ਗਿਆ ਸੀ, ਉਹ ਵੈਸੇ ਹੀ ਬੈਠਾ ਸੀ। ਜਦੋਂ ਰਾਖਸ਼ ਵਾਪਸ ਆਇਆ ਤਾਂ ਉਸਨੇ ਉਸ ਦਾ ਜੋ ਹੱਥ ਕੱਟਿਆ ਸੀ, ਰਾਖਸ਼ ਵੱਲ ਉੱਚਾ ਕਰਕੇ ਦਿਖਾ ਦਿੱਤਾ। ਰਾਖਸ਼ ਫਿਰ ਡਰ ਗਿਆ ਕਿ ਪਤਾ ਨਹੀਂ ਹੁਣ ਕੀ ਹੋਣ ਵਾਲਾ ਹੈ ਮੇਰੇ ਨਾਲ। ਤਾਂ ਉਸਨੇ ਕਿਹਾ ਕਿ ਮੈਥੋਂ ਕੀ ਗਲਤੀ ਹੋ ਗਈ, ਤੂੰ ਇੱਥੇ ਕਿਉਂ ਆਇਆ ਹਾਂ? ਤਾਂ ਉਸਨੇ ਕਿਹਾ ਕਿ ਹੁਣ ਮੈਂ ਇੱਥੇ ਤੇਰੇ ਕੋਲੇ ਆਹ ਇੱਕ ਜੋ ਕੜਾ ਸੀ ਤੇਰੇ ਹੱਥ ਵਿੱਚ, ਉਹ ਕੜੇ ਲੈਣ ਆਇਆ ਹਾਂ। ਰਾਖਸ਼ ਕਹਿੰਦਾ ਕਿ ਕੜੇ ਚਲੋ ਠੀਕ ਹੈ, ਤੂੰ ਲਿਆ ਸਕਦਾ ਹੈ, ਤੇ ਪਰ ਇਹ ਸ਼ਰਤ ਹੈ ਕਿ ਹੁਣ ਤੂੰ ਮੇਰੀ ਲੜਕੀ ਦੀ ਵੀ ਡੋਲੀ ਨਾਲ ਹੀ ਲੈ ਕੇ ਜਾਈਂ। ਤੂੰ ਐਡਾ ਵੱਡਾ ਬਹਾਦਰ ਹੈ ਕਿ ਇੱਥੇ ਇੰਨੇ ਉੱਚੇ ਪਹਾੜ 'ਤੇ ਇਸ ਖੂਹ 'ਤੇ ਪਹੁੰਚ ਗਿਆ ਹੈ, ਇਸ ਕਰਕੇ ਮੈਂ ਤੈਨੂੰ ਆਪਣੀ ਲੜਕੀ ਦਾ ਵੀ ਨਾਲ ਹੀ ਡੋਲਾ ਤੋਰ ਦੇਣਾ ਹੈ। ਹੁਣ ਵੈਸੇ ਤਾਂ ਉਹ ਆਪ ਹੀ ਖੁਦ ਹੀ ਲੜਕੀ ਸੀ, ਪਰ ਚਲੋ ਠੀਕ ਹੈ, ਉਸਨੇ ਕਿਹਾ ਤੇ ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਰਾਖਸ਼ ਨੇ ਆਪਣੀ ਲੜਕੀ ਦਾ ਡੋਲਾ ਉਸ ਦੇ ਨਾਲ ਤੋਰ ਦਿੱਤਾ ਤੇ ਦਾਜ ਦੇ ਵਿੱਚ ਉਹਨੇ ਉਹ ਖੁੰਡੀ ਉਸ ਤੋਂ ਲੈ ਲਈ ਜੋ ਕੜੇ ਬਣਾਉਂਦੀ ਸੀ। ਹੁਣ ਘੋੜੇ 'ਤੇ ਉਹ ਸਫ਼ਰ ਕਰਦੇ ਕਰਦੇ ਵਾਪਸ ਆ ਰਹੇ ਸੀ। ਰਸਤੇ ਵਿੱਚ ਫਿਰ ਉਸ ਪਿੰਡ ਵਿੱਚ ਆ ਗਿਆ ਅਤੇ ਜਿਨ੍ਹਾਂ ਦਾ ਲੜਕਾ ਕਿਸੇ ਟਾਈਮ ਮਰ ਚੁੱਕਿਆ ਸੀ ਪਹਿਲਾਂ, ਤੇ ਉਹਨਾਂ ਦੀ ਲੜਕੀ ਦੀ ਸ਼ਾਦੀ ਵੀ ਉਸ ਦੇ ਨਾਲ ਹੋ ਗਈ। ਹੁਣ ਉਹ ਦੋ ਔਰਤਾਂ, ਦੋ ਜਨਾਨੀਆਂ ਉਸ ਦੇ ਨਾਲ ਸਨ ਤੇ ਉਹ ਚੱਲ ਪਏ। ਤੀਸਰੀ ਜੋ ਰਾਖਸ਼ਣੀ ਦੀ ਲੜਕੀ ਸੀ, ਉਹਨੇ ਵੀ ਕਿਹਾ ਹੋਇਆ ਸੀ ਕਿ ਮੇਰੀ ਲੜਕੀ ਦੀ ਵੀ ਸ਼ਾਦੀ ਤੂੰ ਨਾਲ ਕਰ ਲਈਂ, ਤਾਂ ਉਹਨੇ ਉਸ ਗੁਫਾ 'ਤੇ ਜਾ ਕੇ ਉਸ ਦਾ ਵੀ ਰਿਸ਼ਤਾ ਨਾਲ ਹੀ ਲੈ ਲਿਆ ਅਤੇ ਹੁਣ ਘੋੜੇ 'ਤੇ ਉਹ ਚਾਰ ਜਣੇ ਚੱਲ ਪਏ। ਕਰਦੇ ਕਰਦੇ ਪੂਰੇ 2 ਮਹੀਨੇ ਬੀਤ ਗਏ। ਜਦੋਂ ਉਹ ਵਾਪਸ ਆਪਣੇ ਰਾਜ ਵਿੱਚ ਆਏ ਤਾਂ ਉਸਨੇ ਆ ਕੇ ਸਭ ਤੋਂ ਪਹਿਲਾ ਕੰਮ ਇਹੀ ਕੀਤਾ ਕਿ ਉਸ ਖੁੰਡੀ ਨਾਲ ਜੋ ਉਸ ਕੋਲੇ ਸੀ, ਉਸਨੇ ਗੋਲ ਗੋਲ ਘੁਮਾ ਕੇ ਕਾਫੀ ਸਾਰੇ ਕੜੇ ਬਣਾ ਦਿੱਤੇ। ਇੱਕ ਪੂਰਾ ਹੀ ਉਸ ਦਾ ਜੋ ਬੰਡਲ ਸੀ ਕੜਿਆਂ ਦਾ ਬਣ ਗਿਆ, 100-150 ਕੜੇ ਉਸਨੇ ਬਣਾ ਦਿੱਤੇ ਤੇ ਉਸਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਇਹ ਰਾਜੇ ਦੇ ਮਹਿਲ ਵਿੱਚ ਰਾਜੇ ਨੂੰ ਦੇ ਆਓ ਜਾ ਕੇ। ਹੁਣ ਜਦੋਂ ਉਹਨਾਂ ਨੇ ਇੰਨੇ ਕੜੇ ਦੇਖੇ ਤਾਂ ਰਾਜਾ ਬੜਾ ਹੈਰਾਨ ਪਰੇਸ਼ਾਨ ਹੋਇਆ ਵੀ ਕਮਾਲ ਦੀ ਗੱਲ ਹੈ, ਇਹ ਕਿਵੇਂ ਹੋ ਸਕਦਾ ਹੈ? ਫਿਰ ਵੀ ਉਹ ਉਸ ਦੀ ਬਹਾਦਰੀ 'ਤੇ ਖੁਸ਼ ਹੋਇਆ ਅਤੇ ਉਸਨੇ ਸਾਰੇ ਕੜੇ ਰੱਖ ਲਏ। ਹੁਣ ਉਸਨੇ, ਵਜ਼ੀਰ ਨੇ ਇਹ ਸੋਚਿਆ ਕਿ ਹੁਣ ਮੈਂ ਤਾਂ ਆਪ ਖੁਦ ਹੀ ਜਨਾਨੀ ਹਾਂ ਤੇ ਸਾਡੇ ਜੋ ਮੇਰੀਆਂ ਜਠਾਣੀਆਂ ਦੂਸਰੀਆਂ ਹਨ, ਮੇਰੀ ਸੱਸ ਹੈ, ਉਹ ਵੀ ਇਕੱਲੀਆਂ ਹਨ, ਤਾਂ ਕਿਉਂ ਨਾ ਜੋ ਸਾਡੇ ਵਿਛੜ ਗਏ ਪਤੀ ਸੀ ਉਹਨਾਂ ਨੂੰ ਲੱਭਿਆ ਜਾਵੇ। ਤਾਂ ਉਹਨਾਂ ਨੇ ਲੱਭਣ ਦਾ ਬਹਾਨਾ ਇਹ ਸੋਚਿਆ ਕਿ ਆਪਾਂ ਇੱਕ ਨਵਾਂ ਮਹਿਲ ਬਣਵਾਉਣਾ ਸ਼ੁਰੂ ਕਰਦੇ ਹਾਂ, ਕਿਉਂਕਿ ਜਦੋਂ ਮਹਿਲ ਬਣੇਗਾ ਤਾਂ ਉੱਥੇ ਮਜ਼ਦੂਰ ਜ਼ਰੂਰ ਹੀ ਚਾਹੀਦੇ ਹੋਣਗੇ ਤੇ ਉਹ ਕਿਤੇ ਨਾ ਕਿਤੇ ਮਜ਼ਦੂਰੀ ਕਰਦੇ ਫਿਰਦੇ ਹੋਣਗੇ, ਭੁੱਖੇ ਮਰਦੇ ਹੋਣਗੇ, ਤਾਂ ਉਹ ਮਜ਼ਦੂਰੀ ਦਾ ਨਾਮ ਸੁਣ ਕੇ ਜ਼ਰੂਰ ਆ ਜਾਣਗੇ। ਉਹਨਾਂ ਨੇ ਨਵਾਂ ਮਹਿਲ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਰਾਜਾ ਦਾ ਵਜ਼ੀਰ ਹੈ ਜੋ ਇੱਕ ਨਵਾਂ ਮਹਿਲ ਬਣਵਾ ਰਿਹਾ ਹੈ, ਤੇ ਉਹਨਾਂ ਨੇ ਸੋਚਿਆ ਕਿ ਚਲੋ ਹੁਣ ਤਾਂ 2-3 ਸਾਲ ਦਾ ਕੰਮ ਆਪਾਂ ਨੂੰ ਉੱਥੇ ਮਿਲ ਜਾਣਾ ਹੈ, ਆਪਾਂ ਉੱਥੇ ਜਾ ਕੇ ਮਜ਼ਦੂਰੀ ਕਰਦੇ ਹਾਂ ਅਤੇ ਆਪਣਾ ਸਫ਼ਰ ਵਧੀਆ ਟੱਪਦਾ ਰਹਿਣਾ ਹੈ। ਉਸੇ ਤਰ੍ਹਾਂ ਉਹਨਾਂ ਨੇ ਉੱਥੇ ਆ ਕੇ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ।
ਉਹਨਾਂ ਨੂੰ ਨਹੀਂ ਪਤਾ ਸੀ ਕਿ ਮਹਿਲ ਕੌਣ ਬਣਵਾ ਰਿਹਾ ਹੈ। ਉਹ ਤਾਂ ਇੱਕ ਵਜ਼ੀਰ ਦਾ ਰੂਪ ਹੀ ਮੰਨ ਕੇ ਚੱਲ ਰਹੇ ਸੀ। ਉਹਨਾਂ ਨੇ ਦੇਖਿਆ ਕਿ ਉਹ ਤਾਂ ਆ ਗਏ ਸਾਰੇ ਹੀ ਤੇ ਉਹ ਹੁਣ ਕੰਮ ਤੇ ਲੱਗੇ ਹੋਏ ਹਨ। ਵਜ਼ੀਰ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਉਹ ਜੋ ਸੱਤ ਬੰਦੇ ਮਜ਼ਦੂਰ ਕੰਮ ਕਰ ਰਹੇ ਹਨ, ਉਹਨਾਂ ਨੂੰ ਫੜ ਕੇ ਲੈ ਆਓ, ਉਹਨਾਂ ਨੂੰ ਚੰਗੀ ਤਰ੍ਹਾਂ ਨਵਾ ਕੇ, ਧਵਾ ਕੇ, ਕੱਪੜੇ ਸੋਹਣੇ ਪਾ ਕੇ ਤੇ ਸਾਡੇ ਕੋਲੇ ਪੇਸ਼ ਕਰੋ। ਹੁਣ ਇਸੇ ਤਰ੍ਹਾਂ ਹੀ ਜਦੋਂ ਸੈਨਿਕਾਂ ਨੇ ਉਹਨਾਂ ਨੂੰ ਫੜ ਲਿਆ ਤਾਂ ਉਹ ਬੜੇ ਡਰ ਗਏ। ਉਹਨਾਂ ਨੇ ਕਿਹਾ ਕਿ ਜੀ ਸਾਡੇ ਕੋਲੇ ਕੀ ਗਲਤੀ ਹੋ ਗਈ, ਸਾਨੂੰ ਕਿਉਂ ਫੜਿਆ ਜਾ ਰਿਹਾ ਹੈ? ਉਹ ਕਹਿੰਦਾ, ਇਹ ਵਜ਼ੀਰ ਦਾ ਹੁਕਮ ਹੈ। ਉਹ ਫੜ ਕੇ ਉਹਨਾਂ ਨੂੰ ਉਸੇ ਟਾਈਮ ਹੀ ਉੱਥੇ ਲੈ ਗਏ। ਚੰਗੀ ਤਰੀਕੇ ਨਾਲ ਉਹਨਾਂ ਨੂੰ ਨਵਾ ਧਵਾ ਕੇ, ਤਿਆਰ ਕਰਕੇ, ਵਧੀਆ ਸੋਹਣੇ ਕੱਪੜੇ ਪਵਾ ਦਿੱਤੇ ਗਏ। ਉਹ ਬੜੇ ਹੈਰਾਨ ਪਰੇਸ਼ਾਨ ਹੋ ਗਏ ਵੀ ਇਹ ਗੱਲ ਕੀ ਹੋ ਗਈ, ਅਸੀਂ ਮਜ਼ਦੂਰੀ ਕਰਨ ਆਏ ਸੀ, ਇੱਥੇ ਤਾਂ ਕੁਝ ਉਲਟ ਹੀ ਹੋ ਰਿਹਾ ਹੈ। ਜਦੋਂ ਉਹਨਾਂ ਨੂੰ ਸਾਰੇ ਤਿਆਰ ਹੋ ਗਏ ਤਾਂ ਉਹਨਾਂ ਨੇ ਸੱਤ ਦੇ ਸੱਤ ਜੋ ਵਜ਼ੀਰ ਦੀਆਂ ਰਾਣੀਆਂ ਬਣੀਆਂ ਹੋਈਆਂ ਸਨ, ਉਹਨਾਂ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲੈ ਗਏ। ਹੁਣ ਜੋ ਲਾਸਟ ਵਿੱਚ ਵਜ਼ੀਰ ਸੀ, ਉਹ ਆਪ ਵੀ ਔਰਤ ਸੀ ਤੇ ਉਸ ਕੋਲੇ ਰਸਤੇ ਵਿੱਚ ਤਿੰਨ ਉਸਨੇ ਹੋਰ ਲੜਕੀਆਂ ਦੇ ਨਾਲ ਆਪਣੀ ਸ਼ਾਦੀ ਕਰ ਲਈ ਸੀ, ਉਹ ਵੀ ਆ ਗਏ, ਉਹ ਚਾਰ ਜਣੀਆਂ ਹੋ ਗਈਆਂ। ਹੁਣ ਜੋ ਉਸ ਦਾ ਘਰ ਵਾਲਾ ਸੀ, ਉਸ ਦੇ ਕੋਲ ਪਹੁੰਚਿਆ। ਉਹ ਕਹਿੰਦਾ, ਇਹ ਕਮਾਲ ਦੀ ਗੱਲ ਕਿਵੇਂ ਹੋ ਗਈ, ਤੁਸੀਂ ਇੱਥੋਂ ਤੋਂ ਇੱਥੇ ਕਿਵੇਂ ਪਹੁੰਚ ਗਏ? ਉਹਨੇ ਸਾਰੀ ਕਹਾਣੀ ਆਪਣੀ ਦੱਸੀ ਤੇ ਦੂਜੀਆਂ ਔਰਤਾਂ ਨੂੰ ਵੀ ਕਿਹਾ ਕਿ ਮੈਂ ਵੀ ਔਰਤ ਹੀ ਹਾਂ, ਅਸਲੀ ਘਰ ਵਾਲਾ ਤਾਂ ਆਪਣਾ ਇਹ ਹੈ, ਪਰ ਹੁਣ ਮੈਂ ਵਜ਼ੀਰ ਹਾਂ, ਵਜ਼ੀਰ ਦਾ ਕੰਮ ਕਰਦੀ ਹਾਂ, ਉਹ ਅਲੱਗ ਗੱਲ ਹੈ। ਤਾਂ ਉਸ ਨੇ ਫਿਰ ਉਸੇ ਤਰੀਕੇ ਨਾਲ ਆਪਣੀਆਂ ਉਹਨਾਂ ਜਨਾਨੀਆਂ ਨੂੰ ਵੀ ਆਪਣੇ ਪਤੀ ਦੇ ਹਵਾਲੇ ਕਰ ਦਿੱਤਾ ਅਤੇ ਆਪ ਤਾਂ ਹਵਾਲੇ ਸੀ ਹੀ ਉਹਨਾਂ ਦੇ, ਪਰ ਵਜ਼ੀਰ ਦਾ ਰੂਪ ਦੇ ਵਿੱਚ ਕੰਮ ਕਰਨ ਦਾ ਤਰੀਕਾ ਜੋ ਉਸਦਾ ਪਹਿਲਾਂ ਸੀ, ਉਹ ਹੁਣ ਵੀ ਉਸੇ ਤਰ੍ਹਾਂ ਜਾਰੀ ਰਿਹਾ ਅਤੇ ਸਾਰਾ ਪਰਿਵਾਰ ਇੱਕ ਵਾਰ ਫਿਰ ਮਿਲ ਗਿਆ। ਇਹ ਸਿਆਣਪ ਭਰੀ ਕਹਾਣੀ ਜੀ ਸੀ ਜੋ ਉਸ ਲੜਕੀ ਨੇ ਆਪਣੀ ਸਿਆਣਪ ਨਾਲ ਫਿਰ ਆਪਣੇ ਪਰਿਵਾਰ ਨੂੰ ਇਕੱਠਾ ਕਰ ਲਿਆ ਅਤੇ ਗਰੀਬੀ ਤੋਂ ਇੱਕ ਫੇਰ ਬਹੁਤ ਵੱਡਾ ਰੁਤਬਾ ਜੋ ਸੀ ਵਜ਼ੀਰ ਵਾਲਾ, ਉਹਨਾਂ ਨੇ ਪਾ ਲਿਆ ਸੀ। ਉਮੀਦ ਹੈ ਆਪ ਜੀ ਨੂੰ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।